Kejriwal ਹੁਣਾਂ ਨੂੰ ਤਿਹਾੜ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਅੱਜ INSULIN ਦਿੱਤਾ ਗਿਆ। ਜੀ ਹਾਂ, ਬੀਤੇ ਕੱਲ ਹੀ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਜੇਲ੍ਹ ਸੁਪਰਡੈਂਟ ਨੂੰ ਚਿੱਠੀ ਲਿਖੀ ਗਈ ਸੀਗੀ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਹੁਣੀ ਕਹਿੰਦੇ ਹੋਏ ਇਹ ਨਜ਼ਰ ਆਏ ਸੀਗੇ ਕਿ ਉਹਨਾਂ ਦਾ ਸ਼ੂਗਰ ਲੈਵਲ ਜਿਹੜਾ ਆ ਢਾਈ ਸੌ ਤੋਂ ਤਿੰਨ ਸੌ ਵੀਹ ਦੇ ਵਿਚਕਾਰ ਤੱਕ ਪਹੁੰਚ ਜਾਂਦਾ ਹੈ, ਜਿਸ ਕਰਕੇ ਉਹਨਾਂ ਨੂੰ INSULIN ਦੀ ਜ਼ਰੂਰਤ ਹੈ, ਪਰ ਉਹਨਾਂ ਨੂੰ INSULIN ਨਹੀਂ ਦਿੱਤੇ ਜਾ ਰਹੇ। ਅਤੇ ਤਿਹਾੜ ਜੇਲ੍ਹ ਦੇ ਵੱਲੋਂ ਜੋ ਬੀਤੇ ਦਿਨਾਂ ਦੇ ਦੌਰਾਨ ਬਿਆਨ ਦਿੱਤੇ ਗਏ ਸੀਗੇ, ਮੈਂ ਉਸ ਨੂੰ ਅਖਬਾਰ ਦੇ ਵਿੱਚ ਪੜ੍ਹਿਆ ਤੇ ਜਿਸ ਤੋਂ ਪੜ੍ਹਨ ਤੋਂ ਬਾਅਦ ਮੈਂ ਬਹੁਤ ਹੀ ਜ਼ਿਆਦਾ ਦੁਖੀ ਹੋਇਆ ਹਾਂ। ਇਹ ਚਿੱਠੀ ਦੇ ਵਿੱਚ ਗੱਲਾਂ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਤਿਹਾੜ ਜੇਲ੍ਹ ਦੇ ਸੁਪਰਡੈਂਟ ਨੂੰ ਆਖੀਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਕੁਝ ਵੀ ਬਿਆਨ ਦਿੱਤੇ ਗਏ ਨੇ ਉਹ ਸਰਾਸਰ ਝੂਠ ਨੇ, ਬੇਬੁਨਿਆਦ ਨੇ ਅਤੇ ਮੈਂ ਪਿਛਲੇ ਵੀਹ ਤੋਂ ਇੱਕੀ ਦਿਨਾਂ ਦੇ ਕਰੀਬ ਕਰੀਬ ਮੈਂ ਜੇਲ੍ਹ ਦੇ ਵਿੱਚ ਬੰਦ ਹਾਂ ਅਤੇ ਉਸ ਦੌਰਾਨ ਮੈਨੂੰ ਇੱਕ ਵਾਰ ਵੀ INSULIN ਨਹੀਂ ਦਿੱਤਾ ਗਿਆ ਤੇ ਨਾ ਹੀ ਕਿਸੇ ਵੀ ਡਾਕਟਰ ਦੇ ਨਾਲ ਕੰਸਰਨ ਕਰਨ ਦੇ ਲਈ ਮੈਨੂੰ ਗੱਲ ਜਿਹੜੀ ਹੈ ਉਹ ਆਖੀ ਗਈ ਹੈ ਤੇ ਨਾ ਹੀ ਮੈਨੂੰ ਕਿਸੇ ਵੀ ਏਮਸ ਦੇ ਡਾਕਟਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ। ਅਜਿਹੀਆਂ ਗੱਲਾਂ ਅਰਵਿੰਦ ਕੇਜਰੀਵਾਲ ਹੁਣੀ ਕਰਦੇ ਹੋਏ ਨਜ਼ਰ ਆਏ ਸੀਗੇ ਤੇ ਅੱਜ INSULIN ਜਿਹੜਾ ਆ ਤਿਹਾੜ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਦਿੱਤਾ ਗਿਆ। ਹਾਲਾਂਕਿ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਰਾਊਜ਼ ਐਵੇਨਿਊ ਕੋਰਟ ਦੇ ਵਿੱਚ ਇਹ ਗੱਲ ਆਖੀ ਗਈ ਸੀਗੀ ਪਟੀਸ਼ਨ ਪਾ ਕੇ ਕਿ ਉਹਨਾਂ ਨੂੰ ਡਾਕਟਰ ਦੇ ਨਾਲ ਸਲਾਹ ਕਰਨ ਦੀ ਜਿਹੜੀ ਇਜਾਜ਼ਤ ਹੈ ਉਹ ਦਿੱਤੀ ਜਾਵੇ ਤਾਂ ਜੋ ਆਪਣਾ ਡਾਈਟ ਪਲਾਨ ਸਹੀ ਕਰ ਸਕਣ ਅਤੇ ਜੋ INSULIN ਦੀ ਉਹਨਾਂ ਦੀ ਜ਼ਰੂਰਤ ਹੈ ਉਹ ਵੀ ਪੂਰੀ ਹੋ ਸਕੇ। ਤੇ ਇਸੇ ਦੌਰਾਨ ਕੱਲ ਜਦੋਂ ਜੇਲ੍ਹ ਸੁਪਰਡੈਂਟ ਨੂੰ ਚਿੱਠੀ ਲਿਖੀ ਜਾਂਦੀ ਹੈ, ਉਸ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਸੀਗੀ ਕਿ ਮੇਰਾ ਹਿਰਦੇ ਬਹੁਤ ਦੁਖੀ ਹੋਇਆ ਕਿ ਜਿਸ ਤਰੀਕੇ ਦੇ ਨਾਲ ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਬਿਆਨ ਦਿੱਤੇ ਉਹ ਸਰਾਸਰ ਝੂਠ ਨੇ। ਮੇਰਾ ਸ਼ੂਗਰ ਲੈਵਲ ਬੀਤੇ ਦਿਨਾਂ ਦੇ ਦੌਰਾਨ ਤਿੰਨ ਸੌ ਵੀਹ ਤੋਂ ਢਾਈ ਸੌ ਤੋਂ ਤਿੰਨ ਸੌ ਵੀਹ ਦੇ ਕੋਲ ਕੋਲ ਪਹੁੰਚ ਚੁੱਕਾ ਹੈ, ਜਿਸ ਕਰਕੇ ਮੈਨੂੰ INSULIN ਦੀ ਜ਼ਰੂਰਤ ਹੈ। ਪਰ ਦੂਜੇ ਬੰਨੇ ਤਿਹਾੜ ਜੇਲ੍ਹ ਪ੍ਰਸ਼ਾਸਨ ਅਤੇ ਈਡੀ ਕਹਿੰਦਾ ਹੋਇਆ ਨਜ਼ਰ ਆਉਂਦਾ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਰੋਜ਼ ਮਿਠਾਈਆਂ, ਅੰਬ ਖਾ ਰਹੇ ਨੇ, ਆਲੂ ਪੂਰੀਆਂ ਖਾ ਰਹੇ ਨੇ, ਜੋ ਕਿ ਇੱਕ ਸ਼ੂਗਰ ਮਰੀਜ਼ ਨੂੰ ਨਹੀਂ ਖਾਣਾ ਚਾਹੀਦਾ, ਅਜਿਹੇ ਭੋਜਨ ਦਾ ਸੇਵਨ ਨਹੀਂ ਕਰਨਾ ਚਾਹੀਦਾ। ਪਰ ਦੂਜੇ ਬੰਨੇ ਅਰਵਿੰਦ ਕੇਜਰੀਵਾਲ ਹੁਣੀ ਇਹਨਾਂ ਬਿਆਨਾਂ ਨੂੰ ਸਰਾਸਰ ਨਕਾਰਦੇ ਹੋਏ ਨਜ਼ਰ ਆਏ ਨੇ ਤੇ ਅੱਜ ਤਿਹਾੜ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਉਸ ਅਰਜ਼ੀ ਤੋਂ ਬਾਅਦ ਉਹਨਾਂ ਨੂੰ INSULIN ਦੇ ਦਿੱਤਾ ਗਿਆ। ਕੇਜਰੀਵਾਲ ਹੁਣਾਂ ਨੂੰ ਤਿਹਾੜ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਅੱਜ INSULIN ਦਿੱਤਾ ਗਿਆ। ਜੀ ਹਾਂ, ਬੀਤੇ ਕੱਲ ਹੀ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਜੇਲ੍ਹ ਸੁਪਰਡੈਂਟ ਨੂੰ ਚਿੱਠੀ ਲਿਖੀ ਗਈ ਸੀਗੀ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਹੁਣੀ ਕਹਿੰਦੇ ਹੋਏ ਇਹ ਨਜ਼ਰ ਆਏ ਸੀਗੇ ਕਿ ਉਹਨਾਂ ਦਾ ਸ਼ੂਗਰ ਲੈਵਲ ਜਿਹੜਾ ਆ ਢਾਈ ਸੌ ਤੋਂ ਤਿੰਨ ਸੌ ਵੀਹ ਦੇ ਵਿਚਕਾਰ ਤੱਕ ਪਹੁੰਚ ਜਾਂਦਾ ਹੈ, ਜਿਸ ਕਰਕੇ ਉਹਨਾਂ ਨੂੰ INSULIN ਦੀ ਜ਼ਰੂਰਤ ਹੈ, ਪਰ ਉਹਨਾਂ ਨੂੰ INSULIN ਨਹੀਂ ਦਿੱਤੇ ਜਾ ਰਹੇ। ਅਤੇ ਤਿਹਾੜ ਜੇਲ੍ਹ ਦੇ ਵੱਲੋਂ ਜੋ ਬੀਤੇ ਦਿਨਾਂ ਦੇ ਦੌਰਾਨ ਬਿਆਨ ਦਿੱਤੇ ਗਏ ਸੀਗੇ, ਮੈਂ ਉਸ ਨੂੰ ਅਖਬਾਰ ਦੇ ਵਿੱਚ ਪੜ੍ਹਿਆ ਤੇ ਜਿਸ ਤੋਂ ਪੜ੍ਹਨ ਤੋਂ ਬਾਅਦ ਮੈਂ ਬਹੁਤ ਹੀ ਜ਼ਿਆਦਾ ਦੁਖੀ ਹੋਇਆ ਹਾਂ। ਇਹ ਚਿੱਠੀ ਦੇ ਵਿੱਚ ਗੱਲਾਂ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਤਿਹਾੜ ਜੇਲ੍ਹ ਦੇ ਸੁਪਰਡੈਂਟ ਨੂੰ ਆਖੀਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਕੁਝ ਵੀ ਬਿਆਨ ਦਿੱਤੇ ਗਏ ਨੇ ਉਹ ਸਰਾਸਰ ਝੂਠ ਨੇ, ਬੇਬੁਨਿਆਦ ਨੇ ਅਤੇ ਮੈਂ ਪਿਛਲੇ ਵੀਹ ਤੋਂ ਇੱਕੀ ਦਿਨਾਂ ਦੇ ਕਰੀਬ ਕਰੀਬ ਮੈਂ ਜੇਲ੍ਹ ਦੇ ਵਿੱਚ ਬੰਦ ਹਾਂ ਅਤੇ ਉਸ ਦੌਰਾਨ ਮੈਨੂੰ ਇੱਕ ਵਾਰ ਵੀ INSULIN ਨਹੀਂ ਦਿੱਤਾ ਗਿਆ ਤੇ ਨਾ ਹੀ ਕਿਸੇ ਵੀ ਡਾਕਟਰ ਦੇ ਨਾਲ ਕੰਸਰਨ ਕਰਨ ਦੇ ਲਈ ਮੈਨੂੰ ਗੱਲ ਜਿਹੜੀ ਹੈ ਉਹ ਆਖੀ ਗਈ ਹੈ ਤੇ ਨਾ ਹੀ ਮੈਨੂੰ ਕਿਸੇ ਵੀ ਏਮਜ਼ ਦੇ ਡਾਕਟਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ। ਅਜਿਹੀਆਂ ਗੱਲਾਂ ਅਰਵਿੰਦ ਕੇਜਰੀਵਾਲ ਹੁਣੀ ਕਰਦੇ ਹੋਏ ਨਜ਼ਰ ਆਏ ਸੀਗੇ ਤੇ ਅੱਜ INSULIN ਜਿਹੜਾ ਆ ਤਿਹਾੜ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਦਿੱਤਾ ਗਿਆ। ਹਾਲਾਂਕਿ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਰਾਊਜ਼ ਐਵੇਨਿਊ ਕੋਰਟ ਦੇ ਵਿੱਚ ਇਹ ਗੱਲ ਆਖੀ ਗਈ ਸੀਗੀ ਪਟੀਸ਼ਨ ਪਾ ਕੇ ਕਿ ਉਹਨਾਂ ਨੂੰ ਡਾਕਟਰ ਦੇ ਨਾਲ ਸਲਾਹ ਕਰਨ ਦੀ ਜਿਹੜੀ ਇਜਾਜ਼ਤ ਹੈ ਉਹ ਦਿੱਤੀ ਜਾਵੇ ਤਾਂ ਜੋ ਆਪਣਾ ਡਾਈਟ ਪਲਾਨ ਸਹੀ ਕਰ ਸਕਣ ਅਤੇ ਜੋ INSULIN ਦੀ ਉਹਨਾਂ ਦੀ ਜ਼ਰੂਰਤ ਹੈ ਉਹ ਵੀ ਪੂਰੀ ਹੋ ਸਕੇ। ਤੇ ਇਸੇ ਦੌਰਾਨ ਕੱਲ ਜਦੋਂ ਜੇਲ੍ਹ ਸੁਪਰੀਡੈਂਟ ਨੂੰ ਚਿੱਠੀ ਲਿਖੀ ਜਾਂਦੀ ਹੈ, ਉਸ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਸੀਗੀ ਕਿ ਮੇਰਾ ਹਿਰਦੇ ਬਹੁਤ ਦੁਖੀ ਹੋਇਆ ਕਿ ਜਿਸ ਤਰੀਕੇ ਦੇ ਨਾਲ ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਬਿਆਨ ਦਿੱਤੇ ਉਹ ਸਰਾਸਰ ਝੂਠ ਨੇ। ਮੇਰਾ ਸ਼ੂਗਰ ਲੈਵਲ ਬੀਤੇ ਦਿਨਾਂ ਦੇ ਦੌਰਾਨ ਤਿੰਨ ਸੌ ਵੀਹ ਤੋਂ ਢਾਈ ਸੌ ਤੋਂ ਤਿੰਨ ਸੌ ਵੀਹ ਦੇ ਕੋਲ ਕੋਲ ਪਹੁੰਚ ਚੁੱਕਾ ਹੈ, ਜਿਸ ਕਰਕੇ ਮੈਨੂੰ INSULIN ਦੀ ਜ਼ਰੂਰਤ ਹੈ। ਪਰ ਦੂਜੇ ਬੰਨੇ ਤਿਹਾੜ ਜੇਲ੍ਹ ਪ੍ਰਸ਼ਾਸਨ ਅਤੇ ਈਡੀ ਕਹਿੰਦਾ ਹੋਇਆ ਨਜ਼ਰ ਆਉਂਦਾ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਰੋਜ਼ ਮਿਠਾਈਆਂ, ਅੰਬ ਖਾ ਰਹੇ ਨੇ, ਆਲੂ ਪੂਰੀਆਂ ਖਾ ਰਹੇ ਨੇ, ਜੋ ਕਿ ਇੱਕ ਸ਼ੂਗਰ ਮਰੀਜ਼ ਨੂੰ ਨਹੀਂ ਖਾਣਾ ਚਾਹੀਦਾ, ਅਜਿਹੇ ਭੋਜਨ ਦਾ ਸੇਵਨ ਨਹੀਂ ਕਰਨਾ ਚਾਹੀਦਾ। ਪਰ ਦੂਜੇ ਬੰਨੇ ਅਰਵਿੰਦ ਕੇਜਰੀਵਾਲ ਹੁਣੀ ਇਹਨਾਂ ਬਿਆਨਾਂ ਨੂੰ ਸਰਾਸਰ ਨਕਾਰਦੇ ਹੋਏ ਨਜ਼ਰ ਆਏ ਨੇ ਤੇ ਅੱਜ ਤਿਹਾੜ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਉਸ ਅਰਜ਼ੀ ਤੋਂ ਬਾਅਦ ਉਹਨਾਂ ਨੂੰ INSULIN ਦੇ ਦਿੱਤਾ ਗਿਆ।